ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਤੁਹਾਡਾ ਮੈਰੀਟੋਰੀਅਸ ਤੇ soe ਦਾ result ਆ ਚੁੱਕਿਆ ਹੈਗਾ 11ਵੀਂ ਸ਼੍ਰੇਣੀ ਦਾ। ਸੋ ਬੜੇ ਲੰਬੇ ਸਮੇਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਸੀ। ਆਓ ਵੇਖੀਏ result ਕਿਸ ਤਰ੍ਹਾਂ ਦੇ ਨਾਲ ਚੈੱਕ ਕਰਨਾਗਾ। ਸਭ ਤੋਂ ਪਹਿਲਾਂ ਕੀ ਕਰਾਂਗੇ ਅਸੀਂ? ਗੂਗਲ ਦੇ ਵਿੱਚ soe ਭਰੋਗੇ ਤੁਸੀਂ, soe ਦੀ ਸਾਈਟ ਭਰੋਗੇ। ਜਦੋਂ ਤੁਸੀਂ ਜਿਹੜਾ ਹੈਗਾ ਅੱਗੇ ਦੇਖੋਗੇ, soe Punjab ਲਿਖਿਆ ਆ ਗਿਆ, ਇਸ ਨੂੰ ਕਲਿੱਕ ਕਰ ਦੇਵਾਂਗੇ। ਇਸ ਨੂੰ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਕੋਲ ਇਸ ਤਰ੍ਹਾਂ ਦੇ ਨਾਲ ਖੁੱਲ੍ਹ ਜਾਏਗਾ। ਸਕੂਲ ਆਫ ਐਮੀਨੈਂਸ ਸਾਈਟ ਖੁੱਲ੍ਹ ਚੁੱਕੀ ਹੈ ਜੀ ਸਕੂਲ ਆਫ ਐਮੀਨੈਂਸ ਦੀ। ਅੱਗੇ ਵੇਖ ਰਹੇ ਹਾਂ ਅਸੀਂ ਇਸ ਦੇ ਵੱਖਰੇ ਵੱਖਰੇ column, registration, login, download answer key, download admit card, ਸਾਰਾ ਹੀ ਕੋਈ ਆਪਣੇ ਕੰਮ ਦੀ ਗੱਲ ਹੈ ਨਹੀਂਗੀ। ਅੱਗੇ ਆਹ ਸੀ ਜਿਹੜੀ ਆਪਣੇ ਕੰਮ ਦੀ ਗੱਲ ਪਈ ਆ ਨੋਟਿਸ ਬੋਰਡ ਦੇ ਵਿੱਚ, 27/4/2024, result of entrance examination of 11th class for SOE and meritorious schools, click here. ਸੋ ਇਸ ਤਰ੍ਹਾਂ ਦੇ ਨਾਲ ਆਪਾਂ ਇਹਨੂੰ ਜਿਹੜਾ ਨਿਊ ਵਾਲਾ ਆ ਰਿਹਾਗਾ, ਇਹਨੂੰ ਕਰ ਦੇਵਾਂਗੇ ਕਲਿੱਕ। ਲਓ ਜੀ, ਇਹ ਕਰ ਦਿੱਤਾ ਗਿਆ ਕਲਿੱਕ। ਇਸ ਤੋਂ ਬਾਅਦ ਸਾਡੇ ਕੋਲੇ ਆਪਸ਼ਨ ਇਸ ਤਰ੍ਹਾਂ ਦੇ ਨਾਲ ਖੁੱਲ ਜੇਗੀ। 11ਵੀਂ ਜਿਹੜਾ ਰਿਜ਼ਲਟਸ ਡਿਸਟ੍ਰਿਕਟ ਵਾਈਜ਼ ਜਿਹੜੇ ਪਾਏ ਹੋਏ ਆ ਜੀ, ਸਾਰੇ ਡਿਸਟ੍ਰਿਕਟ ਨੇਮ ਆ ਰਿਹਾ ਇੱਕ ਸਾਈਡ ਦੇ ਉੱਪਰ, ਵੇਖੋ ਤੁਸੀਂ। ਦੂਜੇ ਕਾਲਮ ਦੇ ਵਿੱਚ ਬਣਿਆ ਹੋਇਆ soe ਰਿਜ਼ਲਟਸ, ਜਿਨ੍ਹਾਂ ਨੇ soe ਭਰਿਆ ਸੀ ਆਪਸ਼ਨ ਦੇ ਵਿੱਚ। ਅਗਲੇ ਕਾਲਮ ਦੇ ਵਿੱਚ ਆ ਮੈਰੀਟੋਰੀਅਸ result, ਜਿਹੜਾ ਮੈਰੀਟੋਰੀਅਸ ਦਾ result ਪਾਇਆ ਹੋਇਆਗਾ। ਸੋ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਆ, ਅੰਮ੍ਰਿਤਸਰ, ਬਠਿੰਡਾ, ਬਰਨਾਲਾ, ਫਰੀਦਕੋਟ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, SVS ਨਗਰ, ਪਠਾਨਕੋਟ, ਪਟਿਆਲਾ, ਰੂਪਨਗਰ, SAS ਨਗਰ, ਸੰਗਰੂਰ ਤੇ ਤਰਨਤਾਰਨ। ਹੁਣ ਆਪਾਂ ਕਿਸੇ ਵੀ ਜ਼ਿਲ੍ਹੇ ਦਾ ਤੁਸੀਂ ਨਤੀਜਾ ਦੇਖਣਾ, ਅੰਮ੍ਰਿਤਸਰ ਦਾ ਦੇਖਦੇ ਹਾਂ ਆਪਾਂ। ਜੇਕਰ ਤੁਹਾਡਾ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਉੱਥੇ ਭਰਿਆ ਸੀਗਾ ਤੁਸੀਂ, soe ਦਾ result ਦੇਖਣਾ ਜੇ ਆਪਾਂ, ਸਭ ਤੋਂ ਪਹਿਲਾਂ ਕੀ ਕਰਾਂਗੇ? ਕਲਿੱਕ ਕਰਾਂਗੇ ਅੰਮ੍ਰਿਤਸਰ ਦੇ ਵਿੱਚ soe ਵਾਲੇ ਕਾਲਮ ਨੂੰ। ਲਓ ਜੀ, soe ਵਾਲੇ ਕਾਲਮ ਨੂੰ ਕਲਿੱਕ ਕਰ ਦਿੱਤਾ। ਇਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡਾ ਨਤੀਜਾ ਖੁੱਲ੍ਹ ਜਾਣਾਗਾ ਬਕਾਇਦਾ ਤੌਰ ਤੇ। ਥੋੜ੍ਹਾ ਜਿਹਾ ਵੱਡ ਕਰ ਦਿੰਦੇ ਹਾਂ ਇਸ ਨੂੰ, ਵੱਡ ਆਕਾਰੀ। ਦੇਖ ਰਹੇ ਹੋ ਤੁਸੀਂ ਸਕੂਲ ਆਫ ਐਮੀਨੈਂਸ ਵਾਲਾ ਗੁਰਵੀਰ ਸਿੰਘ, ਪ੍ਰਤਾਪ ਸਿੰਘ, ਜਿਹੜਾ ਕਿੰਨੇ ਨੰਬਰ ਹੈ ਇਸ ਵਿਦਿਆਰਥੀ ਦੇ, ਅੱਗੇ ਸਾਰਾ ਦਾ ਦਿੱਤਾ ਹੋਇਆ, ਕਿੰਨੇ ਕਿੰਨੇ ਨੰਬਰ ਲਏ ਆ ਰੀਜਨਿੰਗ ਦੇ ਵਿੱਚ, ਸਬਜੈਕਟ ਦੇ ਵਿੱਚ ਟੋਟਲ ਕਿੰਨੇ ਬਣੇ ਆ, ਪਾਸ ਆ, ਕੁਆਲੀਫਾਈਡ ਹੈਗਾ। ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡਾ ਸਾਰਿਆਂ ਦਾ ਨਤੀਜਾ ਐ ਨਿਕਲ ਆਏਗਾ। ਜੇਕਰ ਆਪਾਂ ਮੈਰੀਟੋਰੀਅਸ ਦਾ result ਚੈੱਕ ਕਰਨਾ, ਮੈਰੀਟੋਰੀਅਸ ਦਾ ਕਿਸ ਤਰ੍ਹਾਂ ਕਰਾਂਗੇ? ਬੈਕ ਕੀਤਾ ਆਪਾਂ ਇਸ ਨੂੰ। ਬੈਕ ਕਰਨ ਤੋਂ ਬਾਅਦ ਜਿਹੜਾ ਅੰਮ੍ਰਿਤਸਰ ਦੇ ਵਿੱਚ ਮੈਰੀਟੋਰੀਅਸ result ਦੇਖਣਾ, ਆਪਾਂ ਕਲਿੱਕ ਕਰ ਦੇਵਾਂਗੇ ਮੈਰੀਟੋਰੀਅਸ ਵਾਲੇ ਕਾਲਮ ਦੇ ਵਿੱਚ। ਸੋ ਇਸ ਤਰ੍ਹਾਂ ਦੇ ਨਾਲ ਸਾਡੇ ਕੋਲ ਜਿਹੜਾ ਇਸ ਤਰ੍ਹਾਂ ਦੇ ਨਾਲ ਖੁੱਲ੍ਹ ਗਿਆ। ਇਹ ਵੇਖ ਰਹੇ ਹੋ ਤੁਸੀਂ, ਰਾਜ ਕੌਰ, ਸੁਰਜੀਤ ਸਿੰਘ, ਸਾਰਾ ਜਿਹੜਾ ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ। ਇਹ ਨਤੀਜਾ ਜਿਹੜਾ ਦਿੱਤਾ ਹੋਇਆਗਾ ਤੁਹਾਡੇ ਸਨਮੁਖ। ਇਸ ਤਰ੍ਹਾਂ ਦੇ ਨਾਲ ਤੁਸੀਂ ਕਿਸੇ ਵੀ ਜ਼ਿਲ੍ਹੇ ਦਾ ਖੋਲ੍ਹ ਸਕਦੇ ਹੋ ਜੀ। ਬਠਿੰਡਾ ਦਾ ਖੋਲ੍ਹ ਲੈਂਦੇ ਆਪਾਂ, soe result ਖੋਲ੍ਹਣਾ ਬਠਿੰਡਾ ਦਾ। ਕਲਿੱਕ ਕਰਤਾ ਜੀ, ਕਰਤਾ ਜੀ ਕਲਿੱਕ, ਕਲਿੱਕ ਹੇਅਰ ਤੇ ਕੀਤਾ ਜੀ। ਆਹ ਖੁੱਲ੍ਹ ਗਿਆ ਜੀ। ਜਿਨ੍ਹਾਂ ਨੇ ਬਠਿੰਡਾ ਭਰਿਆ ਸੀਗਾ, ਉਹਨਾਂ ਦਾ ਖੁੱਲ੍ਹ ਗਿਆ ਨਤੀਜਾ, ਦੇਖੋ ਤੁਸੀਂ।
ਬਠਿੰਡੇ ਦੀਆਂ ਜਿਹੜੀਆਂ ਸਾਰੀਆਂ ਫਾਈਲਾਂ ਨੇ ਵੱਖੋ ਵੱਖਰੀਆਂ, ਇਸ ਤਰ੍ਹਾਂ ਦੇ ਨਾਲ ਤੁਹਾਡਾ ਜਿਹੜਾ application number, applied roll number ਸੀਗਾ, ਨੇਮ ਕੈਂਡੀਡੇਟ the, date of birth, ਸਾਰਾ ਜਿਹੜਾ ਤੁਹਾਡਾ ਦਿੱਤਾ ਹੋਇਆਗਾ। ਜਿਹੜਾ ਬਕਾਇਦਾ ਤੌਰ ਤੇ ਜਿਹੜੇ ਤੁਹਾਡੇ ਨੰਬਰ ਨੇਗੇ, ਸਾਰੇ ਇਸ ਤਰ੍ਹਾਂ ਦੇ ਨਾਲ ਜਿਹੜੇ ਭਰੇ ਹੋਏ ਨੇਗੇ। ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਸਾਰੀ ਜਿਹੜੀ ਜ਼ਿਲ੍ਹਿਆਂ ਵਾਈਜ਼ ਫਾਈਲਾਂ ਖੁੱਲ੍ਹ ਜਾਣੀਆਂ ਨੇਗੀਆਂ, ਐ ਤੁਸੀਂ ਵੇਖ ਸਕਦੇ ਹੋਗੇ। ਠੀਕ ਹੈ ਜੀ। ਜਿਹੜਾ ਇਸ ਤਰ੍ਹਾਂ ਬਠਿੰਡੇ ਦੇ ਵਿੱਚ ਆਪਾਂ ਵੇਖ ਲੈਂਦੇ ਹਾਂ ਮੈਰੀਟੋਰੀਅਸ ਦਾ ਨਤੀਜਾ, ਜਿਨ੍ਹਾਂ ਨੇ ਮੈਰੀਟੋਰੀਅਸ ਆਪਸ਼ਨ ਭਰੀ ਸੀਗੀ। ਇਸ ਤਰ੍ਹਾਂ ਦੇ ਨਾਲ ਜਿਹੜਾ ਵੇਖ ਰਹੇ ਹੋਗੇ ਤੁਸੀਂ, ਸਾਰਾ ਜਿਹੜਾ ਉਹ ਵੱਖਰਾ ਵੱਖਰਾ ਆਪਣਾ ਕੁਆਲੀਫਾਈਡ 17, 48, 65, ਇਹ ਬਠਿੰਡੇ ਦਾ ਖੁੱਲ੍ਹ ਗਿਆ ਸਾਰਾ। ਸੋ ਇਸ ਤਰ੍ਹਾਂ ਦੇ ਨਾਲ ਜੋ ਵਿਦਿਆਰਥੀ ਆਪਣਾ ਜਿਹੜਾ ਤੁਸੀਂ ਨਤੀਜਾ ਆਪਣੇ ਜ਼ਿਲ੍ਹੇ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ, ਆਪਣੇ ਜ਼ਿਲ੍ਹੇ ਵਾਲੇ ਕਾਲਮ ਦੇ ਵਿੱਚ, ਜਿੱਥੇ ਤੁਹਾਡਾ ਜਿਹੜਾ ਨਤੀਜਾ ਤੁਹਾਨੂੰ ਦੇਖਣ ਨੂੰ ਮਿਲ ਜੇਗਾ। ਸਾਰੀਆਂ ਫਾਈਲਾਂ ਤੁਹਾਨੂੰ ਜ਼ਿਲ੍ਹੇ ਦੇ ਰੂਪ ਦੇ ਵਿੱਚ, ਜਿਸ ਤਰ੍ਹਾਂ ਮੈਂ ਸਕਰੀਨ ਤੇ ਵਿਖਾ ਰਿਹਾ ਗਾ, ਇਸ ਤਰ੍ਹਾਂ ਦੇ ਨਾਲ ਜਿਹੜੀਆਂ ਮਿਲ ਜਾਣਗੀਆਂ। ਸੋ ਵਿਦਿਆਰਥੀਓ, ਆਪਣਾ ਨਤੀਜਾ ਧਿਆਨ ਨਾਲ ਚੈੱਕ ਕਰੋ, ਵੇਖੋ ਤੁਹਾਡੇ ਨੰਬਰ ਕਿੰਨੇ ਕੁ ਆਏ ਨੇ ਤੇ ਤੁਹਾਨੂੰ ਜਿਹੜਾ ਤੁਹਾਡਾ ਦਾਖਲਾ ਕਿੱਥੇ ਹੋ ਰਿਹਾ ਹੈਗਾ, ਕਿੱਥੇ ਹੋਣ ਦੀ ਸੰਭਾਵਨਾ। ਸੋ ਇਸ ਲਿਸਟਾਂ ਤੋਂ ਬੜੀਆਂ ਗੱਲਾਂ ਜਿਹੜੀਆਂ ਕਲੀਅਰ ਹੋਣ ਨੂੰ ਸਾਨੂੰ ਮਿਲਣਗੀਆਂ। ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਜਿਹੜਾ ਨਤੀਜਾ ਚੈੱਕ ਕਰ ਸਕਦੇ ਹੋ। ਜਿਹੜੇ ਵਿਦਿਆਰਥੀ ਨਵੇਂ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਲਾਈਕ ਕਮੈਂਟ ਜ਼ਰੂਰ ਕਰ ਦੇਣ ਤੇ ਇਸ ਵੀਡੀਓ ਨੂੰ ਅੱਗੇ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ ਤਾਂ ਕਿ ਵਿਦਿਆਰਥੀ ਆਪਣਾ ਨਤੀਜਾ ਦੇਖ ਸਕਣ। ਨਤੀਜਾ ਦੇਖਣ ਤੋਂ ਬਾਅਦ ਜਿਹੜਾ ਕਮੈਂਟ ਜ਼ਰੂਰ ਕਰਿਓ ਵੀ ਤੁਹਾਡੇ ਕਿੰਨੇ ਨੰਬਰ ਆਏ ਨੇ ਤੇ ਤੁਸੀਂ soe ਲਈ ਅਪਲਾਈ ਕੀਤਾ ਸੀ, ਮੈਰੀਟੋਰੀਅਸ ਲਈ ਕੀਤਾ ਸੀ ਜਾਂ ਬੋਥ ਲਈ ਕੀਤਾ ਸੀਗਾ, ਤਾਂ ਕਿ ਆਪਾਂ ਅੰਦਾਜ਼ਾ ਲਾ ਸਕੀਏ ਵੀ ਮੈਰਿਟ ਕਿੱਥੇ ਜੇ ਜਾ ਕੇ ਜਿਹੜਾ ਰੁਕ ਸਕਦੀ ਹੈਗੀ ਜਾਂ ਖੜ੍ਹ ਸਕਦੀ ਹੈਗੀ। ਸੋ ਇਹ ਸੀ ਵਿਦਿਆਰਥੀ ਜਿਹੜਾ ਨਤੀਜੇ ਸੰਬੰਧੀ ਗੱਲ। ਸ਼ੁਕਰੀਆ, ਮਿਹਰਬਾਨੀ। ਆਸ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਏਗੀ।